ਕੀ ਹਾਲ ਹੈ ਜੀ ਠੀਕ ਹੈ ਦੇਖਾਂ ਆਇਆ ਅੰਦਰ ਦੇਖੀਏ ਮੜਾ ਜਾ
ਹੁਣ ਚੱਲ।
ਸਪਰਿੰਗ ਰੋਲ ਮੋਮੋਸ ਬੋਲ
ये पाजी भी आए हैं अंदर ਦੇਖ ਲਿਆ ਤਾਂ ਆਇਓ ਹਮੇ ਵੀ ਦੇਖ ਲਈਏ ਮੜਾ ਲੋਕਾਂ ਨੂੰ ਦਿਖਾ ਦਈਏ ਨਾਲੇ ਆਇਓ ਆ ਦੇ ਇੱਥੇ ਸ਼ੁਰੂ ਕਰ ਲੈ ਰਵੀ
ਹਾਂਜੀ ਹਾਂ ਦੇਖ ਲੈ ਚਲੋ ਆ ਜਾਓ। ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ ਟਾਇਲਟ ਟਾਇਲ ਲੱਗੀ ਹੋਈ ਹੈ।
ਤੇਰੀ
ਬਾਥਰੂਮ ਵਿੱਚ ਟਾਇਲਟ ਟਾਇਲ ਲੱਗੀ ਹੋਈ ਹੈ ਜੀ
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ।
मैंने ना यहाँ था आहा वेरी गुड
नहीं हम सफाई करनी है ਇਹ ਇਹ ਹੈ ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ।
आप सफाई कितनी कर लोगे? ये तो बताओ
नहीं अभी तो सारी करना है। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
नहीं आप मेरे लिए बताओ सारी तोड़ बंद दोबारा कर दोगे?
ਕਰ ਦੂੰਗਾ
ਬਿਰਿਆਨੀ
ਓਨਰ ਸਾਹਿਬ ਨਾਲ ਮਿਲਾ
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ ਅੱਗੇ ਆ ਤੇਲ ਪਿਆ ਜੀ ਵੈਰੀ ਗੁੱਡ
ਆ ਮੋਮੋਸ ਦੇਖੋ ਜੀ ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ ਗੋਡ ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ ਇੱਧਰ ਦੇਖ ਰਵੀ, ਹਲੇ ਨਾ ਕੁਝ ਵੀ ਨਹੀਂ ਹੈ
ਮੜੇ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ ਤੇ ਕਿੰਨਾ ਫਰੈਸ਼ ਹੈ।
ਹਾਂ ਇੱਧਰ ਦੇਖ ਆਹਾ
ਆਹ ਦੇਖੋ ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ ਆ ਕੁੱਕਰ ਵੀ ਪਿਆ ਦੇਖੋ ਆਹ ਕੁੱਕਰ ਮਾ ਵੀ ਤੇਲ ਹੈਗਾ ਦੇਖੋ ਕਿਵੇਂ ਬਣ ਰਿਹਾ
ਆਹ ਲਓ ਇਹ 'ਚ ਬਣ ਰਹੇ ਆ ਬਾਈ ਇਹ
ਇਹ ਯਾਰ ਮਾਰਨਾ
ਇੱਧਰ ਦੇਖੋ
ਇਹ ਦੇਖੋ ਸੌਸ ਆ ਪਈ ਮੱਖੀ ਮੱਛਰ।
ਹਾਏ ਹਾਏ
ਆ ਲਓ ਐਂ ਇਹ ਆਪ ਗਿਰੇ ਹੋਏ ਆ।
ਓਹੋ
ਮਰੂਗੇ ਪ੍ਰੀਤ ਇਹ ਲੋਕ ਕਿਤਨਾ
ਆ ਆ ਪਿਆ ਲੈ ਸਪਰਿੰਗ ਰੋਲ।
ਰੋਲ ਹਰ ਮੋਮੋਸ ਨਹੀਂ ਖਾਣੇ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ ਉਹ ਲੈ ਆਹ ਦੇਖੋ ਜੀ ਬੈੱਡ ਦੇ ਨੀਚੇ ਆਹ ਉੱਪਰ ਪਿਆ।
ਇੱਧਰ ਵੀ ਪਏ ਆ ਇੱਧਰ ਵੀ ਪਏ ਆ ਦੇਖੋ ਓ ਹੋ ਹੋ ਆ ਮੰਜੇ ਦੇ ਥੱਲੇ ਵੀ ਹੈ ਓ ਹੋ ਹੋ ਹੋ
ਆ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ
ਆ ਦੇਖ ਬੰਦਾ ਦੇਖੀ ਚੂਹੇ
ਇਹ
ਆ ਲਓ।
ਚੂਹਿਆਂ ਨੇ ਖਾਇਆ ਵਾ।
ਆ ਯਾਰ ਵੀ
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ
ਓ ਮਾਈ ਗॉड
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ ਆ ਦੇਖ ਲਓ।
ਨੇਪਾਲੀ ਫੜੇ ਆ ਜਿਹੜੇ ਸਮੇਂ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਵਾਲੇ ਕਿਹਾ ਸਾਰੇ ਕਹਿੰਦੇ ਆਰਡਰ ਮਾਂ ਪੰਜ ਫਰਾਈ ਕਰਕੇ ਨਾ
ਆਹ ਖਾ ਰਹੇ ਨਵੇਂ।
ਆ ਦੇਖੋ ਇੱਥੇ ਆ ਟੇਬਲ ਤੇ ਬੰਦਾ ਸਾਰਾ ਸਮਾਨ ਫ੍ਰਿਜ ਆ, ਫ੍ਰਿਜ ਹੈ।
ਆਪ ਇਤਨੇ ਉਧਰ ਪੰਮੀ ਕਰੀ। ਇੱਥੇ ਹੀ ਹੈ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ ਓ ਹੋ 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 ਆ ਇੱਧਰ ਵੀ ਆ ਬਾਈ ਇੱਧਰ ਵੀ ਖਜ਼ਾਨਾ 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 ਖਜ਼ਾਨਾ।
ਓ ਮਾਈ ਗॉड ਆ ਦੇਖੋ ਜੀ ਪਨੀਰ।
ਵਾਹ ਜੀ ਵਾਹ ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗ
ਆ ਲਓ ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆ ਦੇਖੋ, ਐਹੀ ਇਹ ਪਏ ਆ ਸੁੱਤੇ ਉੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ
ਆ ਗੋਭੀ ਦਿਖਾਓ ਮੜੀ ਜੀ ਉਹ ਭਾਈ ਆ ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਨਾ। ਇਹ ਉਠਾ। ਇਹ ਕੀ ਚੀਜ਼ ਹੈ? ਆ ਚਿਕਨ ਹੈ ਜੀ, ਦੇਖੋ।
ਆਏ ਹਾਏ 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 ਹਾਏ, ਚਿਕਨ ਵੀ ਹੈਗਾ ਓਹ
ਬਾਈ ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ ਸੋਹਾਣਾ
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਣੇ ਆ। ਹੁਣ ਦੇਖ ਲਓ।
ਲੈ ਪੱਟ ਕੇ ਲੈ ਆ ਦੇਖੋ ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆ ਦੇਖੋ। ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਬਨ ਹਾਂ ਇੱਕ रवि जी फेंकना है एक है गन ले आना है क्या रवि जी?